ਜੋ ਵੀ ਅਸੀਂ ਕੋਈ ਲਫ਼ਜ਼ ਬੋਲਦੇ ਹਾਂ ਜੀ ਵੀ ਭੈਣ ਭਰਾਵਾਂ ਦਾ, ਕਿਉਂਕਿ ਆਪਣਾ ਜਿਹੜਾ ਮਕਸਦ ਹੁੰਦਾ ਹੈ ਵੀ ਮੁਸ਼ਕਲਾਂ ਹੱਲ ਕਰਕੇ ਜੀਵਨ ਆਸਾਨ ਕਰਨਾ ਹੈ, ਤੇ ਉਹਦੇ ਵਿੱਚ ਫਿਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਖਬਰਾਂ ਚਲੋ ਆਪਣੀ ਜਗ੍ਹਾ ਠੀਕ ਹੈ, ਪਰ ਉਹਦੇ ਨਾਲ ਅਸੀਂ ਆਪਣੀ ਸਮਝ ਦੇ ਮੁਤਾਬਕ ਕੋਈ ਨਾ ਕੋਈ ਆਈਡੀਆ ਵੀ ਵਿੱਚੋਂ ਡਿਵੈਲਪ ਕਰਕੇ ਭੈਣ ਭਰਾਵਾਂ ਨਾਲ ਸਾਂਝਾ ਕਰੀਏ, ਤਾਂ ਕਿ ਵੀ ਉਹਦੇ ਵਿੱਚੋਂ ਉਹਨਾਂ ਨੂੰ ਕੋਈ ਹੱਲ, ਕੋਈ ਸੋਲੂਸ਼ਨ ਆ ਜਿਹੜਾ ਜੀ ਵੀ ਉਹ ਪਤਾ ਲੱਗ ਸਕੇ।
ਜੀ ਜੀ ਬਿਲਕੁਲ।
ਕਿਉਂਕਿ ਕੈਨੇਡੀਅਨ ਜਿਹੜਾ ਟੈਕਸ ਲਾਅ ਆ ਨਾ, ਇਹ ਇਹ ਆ ਵੀ ਜੇ ਅਹ, ਤੁਸੀਂ ਦੁਨੀਆ ਭਰ ਦੇ ਵਿੱਚ ਕਿਤੋਂ ਵੀ ਕੋਈ ਇਨਕਮ ਜਨਰੇਟ ਕੀਤੀ ਆ ਨਾ, ਤੇ ਭਾਵੇਂ ਤੁਸੀਂ ਜ਼ਮੀਨ ਦਾ ਠੇਕਾ ਹੀ ਲਿਆ ਉੱਥੇ ਪੰਜਾਬ ਦੇ ਵਿੱਚ, ਵੀ ਜਾਂ ਤੁਹਾਡੀ ਪੈਨਸ਼ਨ ਹੀ ਆਉਂਦੀ ਆ, ਵੀ ਉਹ ਆਪਣੀ ਐਨੂਅਲ ਜਿਹੜੀ ਤੁਹਾਡੀ ਟੈਕਸ ਰਿਟਰਨ ਆ ਉਹਦੇ ਵਿੱਚ ਇਹ ਡਿਕਲੇਅਰ ਕਰਨੀ ਮੈਂਡਾਟੋਰੀ ਆ।
ਓਕੇ। ਹੂੰ ਓਕੇ।
ਇਹ ਹੁਣ ਆਪਾਂ ਕਈ ਵਾਰੀ ਮਚਲੇ ਜਿਹੇ ਹੋ ਕੇ ਕਰਦੇ ਤੇ ਨਹੀਂ ਆ ਵੀ ਮੈਨੂੰ ਪਤਾ ਨਹੀਂ ਲੱਗਾ ਜਾਂ ਫਲਾਨਾ, ਪਰ ਇਹ ਜਾਣੀ ਲਾਅ ਬਹੁਤ ਕਲੀਅਰ ਆ ਇਹਦੇ ਬਾਰੇ ਵੀ ਜੇ ਤੁਸੀਂ ਸਾਰੀ ਉਮਰ ਲੁਕਾਉਂਦੇ ਰਹੇ, ਲੁਕਾਉਂਦੀਆਂ ਰਹੀਆਂ, ਪਰ ਐਨ ਕਿਤੇ ਅਖੀਰਲੇ ਜ਼ਿੰਦਗੀ ਦੇ ਪੜਾਅ 'ਚ ਜਾ ਕੇ ਪਤਾ ਲੱਗ ਗਿਆ ਵੀ ਤੁਸੀਂ ਇੱਦਾਂ ਕੀਤਾ, ਤੇ ਫਿਰ ਉਹ ਐਨ ਪਿੱਛੇ ਤੱਕ ਸਾਰਾ ਚਲੇ ਜਾਣਗੇ ਵੀ ਤੁਸੀਂ ਐਦੋਂ ਤੋਂ ਚੀਟ ਕਰ ਰਹੇ ਸੀ।
ਹੂੰ
ਹਾਂਜੀ, ਤੇ ਫਿਰ ਉਹ ਸਾਰਾ ਬੈਲੈਂਸ ਕੱਢ ਦਿੰਦੇ ਹੁੰਦੇ ਆ।
ਕਰੈਕਟ।
ਜਿੱਦਾਂ ਹੁਣ ਆਹ ਸਰਬ ਲਈ ਸੀ ਜਿਨ੍ਹਾਂ ਨੇ, ਜਾਂ ਫਿਰ ਰਿਕਵਰੀ ਬੈਨੀਫਿਟ ਲਏ ਸੀ, ਉਹ ਬਿਲੀਅਨਸ ਆਫ ਡਾਲਰ ਜਿਹੜੇ ਰਿਕਵਰ ਕਰ ਰਿਹਾ ਇਹ ਸੀ ਆਰ ਏ ਲੋਕਾਂ ਤੋਂ। ਕਿਸੇ ਕਿਸੇ ਟੱਬਰ ਦੇ ਤਾਂ ਅਰਸ਼ ਤੇਤੀ ਤੇਤੀ ਹਜ਼ਾਰ ਡਾਲਰ ਨਿਕਲ ਰਹੇ ਆ, ਪੰਜਾਹ ਪੰਜਾਹ ਹਜ਼ਾਰ ਡਾਲਰ ਨਿਕਲ ਰਹੇ ਆ, ਹਨਾ।
ਵਾਓ ਵਾਓ।
ਤੇ ਹੁਣ ਫਿਰ ਉਹ ਆਊਟ ਕਰਾਈ ਹੋ ਜਾਂਦੀ ਵੀ ਮੈਂ ਕਿੱਥੋਂ ਦਊਂ, ਮੇਰੇ ਕੋਲ ਤਾਂ ਹੈ ਹੀ ਨਹੀਂ। ਪਰ ਉਸ ਵੇਲੇ ਇਹ ਕਿਹਾ ਜਾ ਰਿਹਾ ਸੀਗਾ ਵੀ ਭਾਈ ਲੈ ਲਓ, ਭਾਂਡੇ ਦਾ ਮਾਂ ਮੂੰਹ ਖੁੱਲ੍ਹਾ, ਪਰ ਇਸ ਵੇਲੇ ਸਾਡੇ ਕੋਲ ਸਮਾਂ ਨਹੀਂ ਆ ਵੀ ਅਸੀਂ ਦੇਖ ਪਰਖ ਕੇ ਦਈਏ ਵੀ ਤੁਸੀਂ ਐਲੀਜੀਬਲ ਹੈਗੇ ਹੋ ਕਿ ਨਹੀਂ, ਹਨਾ।
ਹੂੰ ਹਾਂ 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 ਹਾਂ।
ਵੀ ਇਹ ਪਰ ਅਸੀਂ ਕੰਮ ਬਾਅਦ ਦੇ ਵਿੱਚ ਕਰਾਂਗੇ, ਹਨਾ, ਕਰਾਂਗੇ। ਇਹ ਹੁਣ ਤੁਹਾਡਾ ਜਾਣੀ ਕਿ ਡਿਊ ਡਿਲੀਜੈਂਸ ਆਪਣੀ ਤੁਹਾਡੀ ਸਮਝ ਆ ਵੀ ਤੁਸੀਂ ਕੀ ਡਿਸਾਈਡ ਕਰਨਾ, ਲੈ ਜਾਓ, ਪਰ ਦੇਣੇ ਪੈ ਸਕਦੇ ਆ। ਸੋ ਇਹ ਲੈਣੇ ਦੇ ਦੇਣੇ ਜਿਹੜੇ ਜੀ ਵੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਲੋਕ ਆ ਇਸ ਵੇਲੇ, ਕਿਉਂਕਿ ਸੀ ਆਰ ਏ ਦੀਆਂ ਇਹ ਕੰਟੀਨਿਊਸਲੀ ਲੈਟਰ ਆ ਰਹੀਆਂ ਲੋਕਾਂ ਨੂੰ, ਤੇ ਉਹਦੇ ਵਿੱਚ ਫਿਰ ਬਹੁਤ ਸਾਰੀਆਂ ਫੈਮਲੀਜ਼ ਆ ਜਿਹੜਾ ਜੀ ਵੀ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਨੇ।
ਹੂੰ ਹੂੰ
ਪਤਾ ਕੀ ਆ ਅਰਸ਼, ਇਹ ਨਹੀਂ ਹੋ ਸਕਦਾ ਵੀ ਜਿੰਨਾ ਐਜ਼ ਲੌਂਗ ਐਜ਼ ਜਾਣੀ ਤੁਸੀਂ ਸੜਕ ਤੇ ਨਹੀਂ ਨਾ ਸੌਂਦੇ, ਵੀ ਕੈਂਪਮੈਂਟ ਵਿੱਚ ਨਹੀਂ ਹੋ, ਬੇਘਰੇ ਨਹੀਂ ਹੋ, ਵੀ ਫੇਰ ਤਾਂ ਚਲੋ ਹੋਈ ਗੱਲ।
ਜੀ, ਹੂੰ ਕਰੈਕਟ।
ਪਰ ਵੀ ਜੇ ਤੁਸੀਂ ਜੋਬ ਕਰਦੇ ਹੋ, ਤੁਹਾਡੇ ਕੋਲ ਆਪਣਾ ਘਰ ਹੈ, ਤੁਹਾਡੇ ਕੋਲ ਆਪਣਾ ਬਿਜ਼ਨਸ ਹੈ, ਤੇ ਫਿਰ ਸੀ ਆਰ ਏ ਕੋਲ ਬਹੁਤ ਤਰੀਕੇ ਆ ਕਿ ਇਹ ਜਿਹੜੇ ਪੈਸੇ ਆਪਣੇ ਵਾਪਸ ਕਢਾਉਣ ਦੇ।
ਹੂੰ ਉਹ ਬਿਲਕੁਲ ਕਢਾਉਣ ਲਈ
ਤੇ ਜਦੋਂ ਕੋਰਟ ਵਿੱਚ ਵੀ ਕੇਸ ਚਲੇ ਜਾਣ ਤੇ ਉਹਦੇ ਵਿੱਚ ਵੀ ਕੋਰਟ ਜਿਹੜੇ ਜੱਜਸ ਆ ਆਮ ਤੌਰ ਤੇ ਜਾਣੀ ਇਹ ਸੀ ਆਰ ਏ ਦੇ ਹੱਕ ਦੇ ਵਿੱਚ ਇਹ ਭੁਗਤਦੇ ਹੁੰਦੇ ਆ, ਹਨਾ।
ਜੀ ਆਈ ਦੇ ਪੱਖ 'ਚ। ਯੈਸ।
ਵੀ ਇਹ ਆਮ ਤੌਰ ਤੇ ਜਿਹੜੀ ਇਹ ਪਲੀ ਹੁੰਦੀ ਆ ਵੀ ਮੈਨੂੰ ਪਤਾ ਨਹੀਂ ਲੱਗਾ ਜੀ, ਮੈਨੂੰ ਕਿਸੇ ਨੇ ਦੱਸਿਆ ਨਹੀਂ ਜੀ, ਤੇ ਫਿਰ ਜਾਣੀ ਉਹ ਕਹਿੰਦੇ ਹੁੰਦੇ ਵੀ ਜੇ ਪਤਾ ਨਹੀਂ ਸੀ ਲੱਗਾ ਤੇ ਪਤਾ ਲਾ ਲੈਣਾ ਸੀ, ਕਿਸੇ ਨੇ ਦੱਸਿਆ ਨਹੀਂ ਸੀ ਤੇ ਕਿਸੇ ਨੂੰ ਫਿਰ ਤੁਸੀਂ ਆਪ ਪੁੱਛ ਲੈਣਾ ਸੀ, ਹਨਾ, ਉਸ ਸਮੇਂ।
ਕਰੈਕਟ ਕਰੈਕਟ।
ਸੋ ਇੱਦਾਂ ਕਰਕੇ ਇਹ ਸਿਚੁਏਸ਼ਨ ਮੈਂ ਕਹਿ ਰਿਹਾ ਕਿ ਇਹ ਜਿਹੜੀ ਡਬਲ ਟੈਕਸੇਸ਼ਨ ਆ ਨਾ, ਕਈ ਵਾਰੀ ਇਹ ਆ ਵੀ ਜੇ ਇੰਡੀਆ ਚੋਂ ਇਨਕਮ ਜਨਰੇਟ ਕੀਤੀ ਆ ਤਾਂ ਇੰਡੀਆ 'ਚ ਵੀ ਟੈਕਸੇਬਲ ਹੋ ਸਕਦੀ ਆ, ਹੈਂ, ਤੇ ਕੈਨੇਡਾ ਦਾ ਉੱਧਰ ਲਾਇਆ ਵੀ ਜੇ ਇੱਥੋਂ ਦੇ ਰੈਜ਼ੀਡੈਂਟ ਆ ਤੇ ਤੁਸੀਂ ਵਰਲਡ ਵਾਈਡ ਇਨਕਮ ਜਿਹੜੀ ਆਪਣੀ ਡਿਕਲੇਅਰ ਕਰਨੀ ਆ।
ਹੂੰ ਬਿਲਕੁਲ। ਜੀ
ਇੱਦਾਂ ਹੀ ਫਿਰ ਕਤਰ ਦੇ ਸਿਲਸਿਲੇ 'ਚ ਹੁਣ ਇਹ ਹੋ ਸਕਦਾ ਕਿ ਜਿਹੜੇ ਕੈਨੇਡੀਅਨਸ ਉਹ ਕਤਰ ਦੇ ਵਿੱਚ ਕੰਮ ਕਰੂਗੇ ਵੀ ਉਹਨਾਂ ਦਾ ਟੈਕਸ ਜਾਂ ਤੇ ਉਹ ਕੈਨੇਡਾ 'ਚ ਪੇ ਕਰੂਗੇ ਜਾਂ ਕਤਰ ਦੇ ਵਿੱਚ ਕਰੂਗੇ, ਦੋਨਾਂ ਥਾਵਾਂ ਤੇ ਨਹੀਂ ਕਰਨਾ ਪਊਗਾ ਜੀ।
ਹੂੰ ਓਕੇ।
ਤੇ ਇੱਦਾਂ ਹੀ ਜਿਹੜੇ ਯਾਨੀ ਕਿ ਕਤਰ ਦੇ ਲੋਕ ਆ ਜਿਹੜੇ ਇੱਥੇ ਕੰਮ ਕਰੂਗੇ, ਇਸੇ ਤਰ੍ਹਾਂ ਹੀ ਜਿਹੜੀ ਰੈਸੀਪ੍ਰੋਕਲ ਇਹ ਟੈਕਸੇਸ਼ਨ ਦਾ ਨਵਾਂ ਜਿਹੜਾ ਆਉਣ ਵਾਲੀ ਚੇਂਜਸ ਹੋਊਗੀ ਉਹਨਾਂ ਤੇ ਅਪਲਾਈ ਹੋ ਸਕਦੀ ਆ।
ਹੂੰ ਓਕੇ ਜੀ
ਇੱਦਾਂ ਹੀ ਆਪਾਂ ਦੇਖ ਸਕਦੇ ਹਾਂ ਵੀ ਇਹ ਕੈਨੇਡਾ ਤੇ ਕਤਰ ਦੇ ਵਿਚਾਲੇ ਜਿਹੜਾ ਨਵਾਂ ਏਅਰ ਟਰਾਂਸਪੋਰਟੇਸ਼ਨ ਐਗਰੀਮੈਂਟ ਆ ਹੋ ਸਕਦਾ, ਜਿੱਦਾਂ ਇੰਡੀਆ ਨਾਲ ਵੀ ਹੈਗਾ ਪਰ ਅੰਮ੍ਰਿਤਸਰ ਚੋਂ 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 ਕੱਢਤਾ ਸੀਗਾ, ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਤਰ ਤੇ ਕੈਨੇਡਾ ਦੇ ਵਿਚਾਲੇ ਜਿਹੜੀਆਂ ਸਿੱਧੀਆਂ ਫਲਾਈਟਸ ਆ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਲੈਣ ਦੇਣ ਆ ਉਹ ਵੱਧ ਸਕਦਾ।
ਜੀ ਜੀ
ਸੋ ਇੱਦਾਂ ਹੀ ਜਿਹੜਾ ਜੀ ਵੀ ਕੈਨੇਡਾ ਦੇ ਵੱਲੋਂ ਉੱਥੇ ਆਪਣੇ ਡਿਪਲੋਮੈਟਿਕ ਟਾਈਜ਼ ਸਟਰੋਂਗਰ ਕਰਨ ਦੇ ਲਈ ਮੈਨੂੰ ਲੱਗਦਾ ਆਪਣਾ ਜਿਹੜਾ ਸਟਾਫ ਆ ਉੱਥੇ ਕਤਰ ਦੇ ਵਿੱਚ ਵਧਾਇਆ ਜਾਣਾ।
ਜੌਹਲ ਸਾਹਿਬ, ਮੈਨੂੰ ਲੱਗਦਾ ਕੈਨੇਡਾ ਨੇ, ਕਹਿੰਦੇ ਹੁੰਦੇ ਨੇ ਕਿ ਇੰਗਲਿਸ਼ ਦੀ ਕਹਾਵਤ ਹੈ ਕਿ don't put all your eggs in one basket. ਇਹ ਆਪਾਂ ਕੈਨੇਡਾ ਨੇ ਜ਼ਿਆਦਾ ਹੀ ਭਰੋਸਾ ਕੀਤਾ ਸੀ ਅਮਰੀਕਾ ਦਾ, ਸਾਨੂੰ ਇਹ ਨਹੀਂ ਪਤਾ ਸੀ ਕਿ ਟਰੰਪ ਸਾਹਿਬ ਨੇ ਆਹ ਕੰਮ ਕਰਨਾ। ਚਲੋ ਤੁਸੀਂ ਜਿੱਦਾਂ ਕਿਹਾ, ਸਿੱਖ ਬੰਦਾ ਡਿੱਗ ਡਿੱਗ ਕੇ ਸਿੱਖਦਾ, ਤੇ ਹੁਣ ਹੋਰ ਓਪਰਚੁਨਿਟੀਜ਼ ਖੁੱਲ੍ਹ ਗਈਆਂ ਨੇ ਜੀ।
ਆ ਦੇਖੋ, ਜਿਹੜਾ ਇਹ ਕਈ ਵਾਰੀ ਆਪਾਂ ਇੱਥੇ ਵਰਡ ਬੜਾ ਸੁਣਦੇ ਹਾਂ ਕਿ ਵੀ ਜਿਹੜਾ ਪ੍ਰਡਿਕਟੇਬਿਲਿਟੀ ਤੇ ਅਨਪ੍ਰਡਿਕਟੇਬਿਲਿਟੀ ਹੈ ਨਾ, ਪਰ ਜਦੋਂ ਆਪਾਂ ਇੱਕ ਫੈਮਿਲੀ ਇੱਕ ਯੂਨਿਟ ਇਕੱਠਾ ਹੁੰਦੇ ਹਾਂ ਤੇ ਫਿਰ ਉਹਦੇ 'ਚ ਜਾਣੀ ਇੱਕ ਦੂਜੇ ਜੀਅ ਦੇ ਉੱਤੇ ਆਪਾਂ ਸ਼ੱਕ ਸ਼ੁਬੇ ਨਹੀਂ ਕਰਦੇ ਹੈ ਨਾ, ਜਸਟ ਜਾਣੀ ਕਿ ਅੱਖਾਂ ਮੀਟ ਕੇ ਵਿਸ਼ਵਾਸ ਕਰਦੇ ਹਾਂ ਵੀ ਜੋ ਕਿਹਾ ਜੋ ਕੀਤਾ ਵੀ ਉਹ ਠੀਕ ਹੀ ਠੀਕ ਆ।
ਹੂੰ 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 ਹਾਂ, ਕਰੈਕਟ, ਹੈਂਡ ਸ਼ੇਕ ਤੇ। ਹੂੰ ਹੂੰ ਹੂੰ
ਇੱਥੇ ਆਪਾਂ ਦੇਖਦੇ ਨਾ ਵੀ ਭਾਵੇਂ ਬੰਦਾ ਆਪਣਾ ਸਾਡਾ ਕੋਈ ਪਰਿਵਾਰ ਦਾ ਜੀ ਜੇਲ੍ਹ 'ਚ ਹੀ ਬੈਠਾ ਹੋਵੇ ਤੇ ਆਪਾਂ ਉਹਦੇ ਲਈ ਪਰੌਂਠੇ ਪਕਾ ਕੇ ਉੱਥੇ ਲੈ ਕੇ ਜਾਂਦੇ ਹਾਂ, ਵੀ ਹੈ ਤੇ ਭਾਵੇਂ ਉਹ ਕ੍ਰਿਮੀਨਲ ਆ, ਪਰ ਜਾਣੀ ਆਪਾਂ ਉਹਦਾ ਪੱਖ ਪੂਰਦੇ ਹਾਂ ਵੀ ਤੂੰ ਠੀਕ ਹੀ ਹੈ।
ਹਾਂ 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 ਜਾਣੇ ਜਾਣੇ ਬਿਲਕੁਲ। ਹੂੰ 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 ਹੂੰ
ਇੱਥੇ ਕੋਈ ਨਿਆਣਾ ਸਕੂਲੇ ਸਸਪੈਂਡ ਹੋ ਜੇ, ਆਪਾਂ ਉਹਨੂੰ ਦਸ ਹਜ਼ਾਰ ਡਾਲਰ ਦਾ ਵਕੀਲ ਕਰਕੇ ਦਿੰਦੇ ਹਾਂ ਹਨਾ ਵੀ ਤੈਨੂੰ ਜ਼ਮਾਨਤ ਕਰਾਉਣ ਲਈ।
ਹੂੰ ਰਾਈਟ ਰਾਈਟ
ਤਾਂ ਕਹਿਣ ਦਾ ਮਤਲਬ ਵੀ ਸਾਡਾ ਜੀ ਭਾਵੇਂ ਗਲਤ ਹੀ ਆ, ਪਰ ਆਪਾਂ ਉਹਦੀ ਪਿੱਠ ਥੱਪ ਥਪਾਉਂਦੇ ਹਾਂ ਵੀ ਕੋਈ ਨਹੀਂ ਆਪਾਂ ਤੇਰੇ ਨਾਲ ਹੀ ਆ।
ਕਰੈਕਟ ਕਰੈਕਟ
ਉਹਦੇ ਨਾਲ ਜਾਣੀ ਉਹ ਬੜੇ ਹੌਸਲੇ 'ਚ ਰਹਿੰਦਾ ਕ੍ਰਿਮੀਨਲ ਜੀ ਜਿਹੜਾ ਸਾਡੇ ਘਰ ਦਾ ਹੋਵੇ ਵੀ ਕੋਈ ਨਹੀਂ ਮੇਰੇ ਨਾਲ ਆ ਇਹ, ਤੇ ਇਹਦਾ ਮਤਲਬ ਮੈਂ ਜੋ ਕੁਛ ਕਰ ਰਿਹਾ ਠੀਕ ਹੀ ਕਰ ਰਿਹਾ, ਮੈਨੂੰ ਸੁਧਰਨ ਦੀ ਲੋੜ ਕੀ ਆ, ਹਨਾ। ਸੋ ਇੱਦਾਂ ਕਰਕੇ ਹੀ ਆ ਵੀ ਆਪਾਂ ਹੁਣ ਤੱਕ ਯੂ ਐਸ ਕੈਨੇਡਾ ਇੱਕ ਫੈਮਿਲੀ ਹਨਾ, ਵੀ ਜਦੋਂ ਅਸੀਂ ਖੁਦ ਦੇਖਦੇ ਨੇ ਇੱਥੇ ਜਦੋਂ ਜਾਰਜ ਬੁਸ਼ ਬਣੇ ਪ੍ਰੈਜ਼ੀਡੈਂਟ, ਆਟਵਾ ਆਏ, ਅਸੀਂ ਵੀ ਗਏ, ਸਾਰਾ ਦੇਖਿਆ।
ਜੀ ਹੂੰ ਹੂੰ ਹੂੰ
ਸੋ ਵੀ ਸਭ ਤੋਂ ਪਹਿਲਾਂ ਨਵਾਂ ਪ੍ਰੈਜ਼ੀਡੈਂਟ ਯੂ ਐਸ ਦਾ ਬਣਨਾ ਤੇ ਉਹਨੇ ਇੱਥੇ ਜਿਹੜਾ ਵੀ ਕੈਨੇਡਾ ਦੀ ਫੋਰਨ ਕੰਟਰੀ ਦੀ ਫੇਰੀ ਕਰਨੀ ਆ, ਕੈਨੇਡਾ ਦੀ ਕੀਤੀ ਜਾਂਦੀ ਸੀ।
ਬਿਲਕੁਲ ਜੀ,
ਤੇ ਪਰ ਇਹ ਡੋਨਲਡ ਟਰੰਪ ਸਾਹਿਬ ਨੇ ਇਹ ਵੀ ਪਰੰਪਰਾ ਤੋੜੀ। ਸੋ ਇੱਥੋਂ ਕਰਕੇ ਹੀ ਜਾਣੀ ਕਿ ਵੀ ਇਹ ਜਿਹੜੇ ਫਰਕ ਆ ਉਹ ਪੈਣੇ ਸ਼ੁਰੂ ਕੀਤੇ ਸੀ ਇਹਨਾਂ ਨੇ ਪਿਛਲੀ ਟਰਮ ਦੇ ਦੌਰਾਨ।
ਨਜ਼ਰ ਆ ਰਹੇ। ਹੂੰ ਹੂੰ
ਇਹਦੇ ਵਿੱਚ ਤਾਂ ਬਿਲਕੁਲ ਉਹਨਾਂ ਨੇ ਖੱਡੇ ਹੀ ਪੱਟ ਕੇ ਰੱਖ ਦਿੱਤੇ। ਸੋ ਜਿਹਦੇ ਕਰਕੇ ਫਿਰ ਨੈਚੁਰਲੀ ਆ ਜੀ ਵੀ ਜੀਵਨ ਨੇ ਤਾਂ ਅੱਗੇ ਚੱਲਣਾ ਹੁੰਦਾ ਨਾ।
ਇਸ ਵੇਲੇ ਸਾਡੇ ਨਾਲ ਸਤਪਾਲ ਸਿੰਘ ਜੌਹਲ ਸਾਹਿਬ ਆਪਣੀਆਂ ਕਹਿ ਲਓ ਕਿ ਗੱਲਾਂ ਬਾਤਾਂ ਅਸੀਂ ਸਿੱਖ ਰਹੇ ਹਾਂ ਜੀ ਇਹਨਾਂ ਤੋਂ, ਗੱਲਾਂ ਬਾਤਾਂ ਤੋਂ, ਤੇ ਬਹੁਤ ਕੁਛ ਤੁਸੀਂ ਵੀ ਗਾਂਹ ਇਸ ਪ੍ਰੋਗਰਾਮ ਨੂੰ ਸੁਣ ਕੇ ਆਪਣੇ ਯਾਰਾਂ ਦੋਸਤਾਂ ਬੇਲੀਆਂ ਦੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਹੈਲਦੀ ਡਿਸਕਸ਼ਨ ਕਿ ਹਾਂ ਵੀ ਅੱਜ ਅਸੀਂ ਆਹ ਸੁਣਿਆ, ਅਸੀਂ ਅੱਜ ਆਹ ਸੁਣਿਆ। ਸੋ ਦੇਖੋ ਜੀ, ਅਸੀਂ ਕੋਸ਼ਿਸ਼ ਕਰਦੇ ਕਿ ਤੁਹਾਨੂੰ ਵੱਧ ਤੋਂ ਵੱਧ ਤੁਹਾਨੂੰ ਅਪਡੇਟ ਰੱਖੀਏ ਜੀ ਖਬਰਾਂ ਦੇ ਨਾਲ।
ਜੌਹਲ ਸਾਹਿਬ, ਇਸ ਕੰਟਰੀ ਦੇ ਵਿੱਚ ਜੇ ਸਟੇਟਸ ਨਾ ਹੋਵੇ ਤਾਂ ਫਿਰ ਬੰਦਾ ਤਾਂ ਜਾਂ ਫਿਰ ਇਹ ਰੈਫਿਊਜੀ ਹੈ ਜਾਂ ਮੈਂ ਇਹ ਕਹਿ ਸਕਦਾ ਕਿ ਕੋਈ ਲੀਗਲ ਐਕਸ਼ਨ ਉਹਨਾਂ ਤੇ ਕਾਫੀ ਹੋ ਸਕਦੇ ਨੇ ਜੀ। ਐਂਡ ਉਹਨਾਂ ਦੇ ਵਿੱਚੋਂ ਇੱਕ ਹੈ ਜੀ ਸਭ ਤੋਂ ਵੱਡੀ ਗੱਲ, valid work permit is very required from workers to avoid legal action.
ਹਾਂ ਬਿਲਕੁਲ ਅਰਸ਼, ਜਿਹੜਾ ਇਹ ਇਮੀਗ੍ਰੇਸ਼ਨ ਡਿਪਾਰਟਮੈਂਟ ਦੀ ਕੋਈ ਵੀ ਰਿਕੁਆਇਰਮੈਂਟ ਹੋਵੇ ਨਾ, ਉਹ ਇਸ ਕਰਕੇ ਹੁੰਦੀ ਆ ਵੀ ਉਹ ਮਸਟ ਆ ਵੀ ਉਹ ਉਹਦੇ ਨਾਲ ਕੰਪਲਾਈ ਕਰਨਾ ਜਾਣੀ ਕਿ ਜ਼ਰੂਰੀ ਆ।
ਹੂੰ
ਅੱਛਾ, ਤੇ ਜੇ ਨਹੀਂ ਕੰਪਲਾਈ ਕੀਤਾ ਜਾਂਦਾ ਤੇ ਫਿਰ ਉਹਦੇ ਕੰਸੀਕੁਐਂਸਸ ਆ, ਤੇ ਕੰਸੀਕੁਐਂਸਸ ਆ ਜਿਹੜੇ ਲਾਅ ਦੇ ਵਿੱਚ ਉਹ ਕਈ ਵਾਰੀ ਬੜੇ ਸਵੀਅਰ ਹੁੰਦੇ ਆ।
ਹੂੰ
ਅੱਛਾ, ਉਹ ਜਿਹੜੇ ਫਿਰ ਨਤੀਜੇ ਆ ਜਾਂ ਕਹਿ ਲਓ ਕਿ ਸਿੱਟੇ ਜਿਹੜੇ ਭੁਗਤਣੇ ਪੈਂਦੇ ਆ ਵੀ ਉਹ ਡੈਪੋਟੇਸ਼ਨ ਤੱਕ ਗੱਲ ਜਾਂਦੀ ਆ ਵੀ ਜੇ ਮਿਸਰੈਪ ਕੀਤਾ ਹੋਵੇ, ਕਹਿ ਲਓ ਕਿ ਜਾਣੀ ਝੂਠ ਮਾਰ ਕੇ ਵੀਜ਼ਾ ਜਾਂ ਇਮੀਗ੍ਰੇਸ਼ਨ ਲਈ ਹੋਵੇ ਜਾਂ ਸਿਟੀਜ਼ਨਸ਼ਿਪ ਤੱਕ ਵੀ ਝੂਠ ਮਾਰ ਕੇ ਲਈ ਹੋਵੇ।
ਚਲ ਜਾਂਦੀ ਹੈ। ਹੂੰ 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 ਹੂੰ
ਅੱਛਾ, ਫਿਰ ਪ੍ਰੋਸੀਡਿੰਗਸ ਆ ਜਿਹੜੀਆਂ ਉਹ ਸ਼ੁਰੂ ਹੋ ਸਕਦੀਆਂ। ਇੱਦਾਂ ਹੀ ਫਿਰ ਜਿਹੜੇ ਇਹ ਵਰਕ ਪਰਮਿਟ ਆ ਜਾਂ ਫਿਰ ਜਿਹੜੇ ਅਦਰਵਾਈਜ਼ ਆ ਵਿਜ਼ਿਟਰ ਵੀਜ਼ਾ ਵਗੈਰਾ, ਇਹ ਤੇ ਸਭ ਤੋਂ ਜ਼ਿਆਦਾ ਜਾਣੀ ਕਿ ਵੀ ਇਹਨਾਂ ਨੂੰ ਰਿਸਕ ਰਹਿੰਦਾ ਹੈ ਨਾ, ਵੀ ਉਹਨਾਂ 'ਤੇ ਕੋਈ ਬਹੁਤੀਆਂ ਲੰਬੀਆਂ ਚੌੜੀਆਂ ਫਿਰ ਅਦਾਲਤੀ ਕਾਰਵਾਈਆਂ ਵੀ ਨਹੀਂ ਚੱਲਦੀਆਂ।
ਹਾਈਲਾਈਟ ਚ ਨਹੀਂ ਚੱਲਦੀ।
ਇਸ ਕਰਕੇ ਇਹ ਜਾਣੀ ਬਾਰ-ਬਾਰ ਇਮੀਗ੍ਰੇਸ਼ਨ ਡਿਪਾਰਟਮੈਂਟ ਇਹ ਵਰਕ ਪਰਮਿਟ ਹੋਲਡਰਸ ਨੂੰ ਖਾਸ ਤੌਰ 'ਤੇ ਅਪੀਲ ਕਰਦੇ ਹੁੰਦੇ ਆ ਵੀ ਜਿਹੜਾ ਆਪਾਂ ਕਹਿੰਦੇ ਆ ਨਾ ਵੀ ਕੈਸ਼ 'ਤੇ ਕੰਮ ਚੱਲ ਰਿਹਾ ਜੀ, ਉਹ ਕੈਸ਼ 'ਤੇ ਹੁਣ ਕੰਮ ਚੱਲ ਰਿਹਾ।
ਹਾਂ,
ਮੈਨੂੰ ਇੱਥੇ ਕਈ ਵਾਰੀ ਫੋਨ ਆਉਣਗੇ, ਜਦੋਂ ਜਿੰਨਾ ਚਿਰ ਕਿਸੇ ਨੂੰ ਕੱਢ ਨਹੀਂ ਨਾ ਦਿੱਤਾ ਜਾਂਦਾ ਵੀ ਤੂੰ ਨਾ ਸਵੇਰ ਨੂੰ ਆਈ, ਓਨਾ ਚਿਰ ਨਹੀਂ ਉਹਨੂੰ ਮਾੜਾ ਲੱਗਦਾ ਕਿਸੇ ਇੰਪਲੋਇਰ ਕੋਲ ਜੇ ਕੋਈ ਕੈਸ਼ 'ਤੇ ਜਾਂ ਇਲੀਗਲ ਕੰਮ ਕਰ ਰਿਹਾ ਵਰਕਰ।
ਕਰੈਕਟ।
ਵੀ ਜਿੱਦਣ ਉਹਨੇ ਇੰਪਲੋਇਰ ਨੇ ਉਹਨੂੰ ਕਹਿ ਦੇਣਾ ਵੀ ਤੂੰ ਨਾ ਆਈ, ਉੱਦਣ ਉਹਨੇ ਫੋਨ ਕਰ ਦੇਣਾ ਵੀ ਮੈਂ ਜੀ ਦੱਸੋ ਇਹਦੀ ਸ਼ਿਕਾਇਤ ਕਿੱਥੇ ਕਰਾਂ, ਇਹਨਾਂ ਕੋਲ ਇਲੀਗਲ ਵਰਕਰ ਕੰਮ ਕਰ ਰਹੇ ਆ। ਆਹ ਚੀਜ਼ ਕੈਨੇਡੀਅਨ ਸਿਸਟਮ 'ਚ,
ਉਹਨਾਂ ਨੂੰ ਇਹ ਨਹੀਂ ਪਤਾ ਕਿ ਨਾਲ ਤੂੰ ਵੀ ਨਾਲ ਰਗੜੇ ਜਾਣਾ ਫਾਲਤੂ ਚ।
ਮੇਰੇ ਕਹਿਣ ਦਾ ਮਤਲਬ ਇਹ ਚੀਜ਼ ਕੈਨੇਡੀਅਨ ਸਿਸਟਮ 'ਚ ਵਰਕ ਨਹੀਂ ਕਰਦੀ।
ਰਾਈਟ।
ਜਿੱਦਾਂ ਆਪਾਂ ਇੱਕ ਫੈਮਿਲੀ ਕਹਿੰਦੇ ਆ ਵੀ ਜਿੰਨਾ ਚਿਰ ਹਸਬੈਂਡ ਵਾਈਫ ਹੈ, ਹਸਬੈਂਡ ਜਿੰਨਾ ਮਰਜ਼ੀ ਕੈਨੇਡਾ ਨੂੰ ਸਿਉਂਕ ਤੇ ਘੁਣ ਬਣ ਕੇ ਖਾ ਰਿਹਾ ਹੋਵੇ, ਵਾਈਫ ਨੂੰ ਪਤਾ ਹੋਵੇ, ਜਾਂ ਤਾਂ ਉਹ ਬੋਲ ਜਵੇ, ਪਰ ਜੇ ਉਹ ਲੜ ਪਏ, ਵੱਖ ਹੋ ਗਏ, ਫੇਰ ਜਾਣੀ ਕਿ ਉਹਨਾਂ ਨੇ ਇੱਕ ਦੂਜੇ ਦੇ ਨੁਕਸ ਕੱਢਣੇ ਵੀ ਇਹ ਤੇ ਇੰਨੇ ਸਾਲਾਂ ਤੋਂ ਐਂ ਕਰ ਰਿਹਾ, ਇਹ ਤੇ ਇੰਨੇ ਸਾਲਾਂ ਤੋਂ ਐਂ ਕਰ ਰਹੀ ਆ।
ਹੂੰ ਕਰੈਕਟ। ਹੂੰ ਹੂੰ ਹੂੰ
ਇਹ ਸਿਸਟਮ 'ਚ ਨਹੀਂ ਚੱਲਦਾ। ਫਿਰ ਆਪਾਂ ਚਿੱਠੀਆਂ ਲਿਖਣ ਲੱਗ ਪਾਂਗੇ ਇਮੀਗ੍ਰੇਸ਼ਨ ਨੂੰ, ਫਿਰ ਉਹ ਜੀ ਪੁਆਇਜ਼ਨ ਪੈਨ ਹੈ ਵੀ ਇਹ ਤਾਂ ਹੁਣ ਬਦਲਾ ਲਊ ਕਾਰਵਾਈ ਆ ਜੀ, ਹਨਾ।
ਕਰੈਕਟ।
ਸੋ ਇਸ ਕਰਕੇ ਇਹ ਜਿਹੜਾ ਆਪਾਂ ਢਕੌਂਸਲੇਬਾਜ਼ੀ ਇੱਦਾਂ ਦੀ ਕੀਤੀ, ਇਹ ਜਿਹੜਾ ਕਿਰਦਾਰ ਮੈਂ ਕਹਿੰਦਾ ਇਹ ਕੈਨੇਡਾ ਨੰਬਰ ਵਨ ਦੇਸ਼ ਇੱਦਾਂ ਦੇ ਲੋਕਾਂ ਦੇ ਸੁਭਾਅ ਕਰਕੇ ਨਹੀਂ ਸੀਗਾ, ਬੇਈਮਾਨਾਂ ਕਰਕੇ, ਹਨਾ, ਬੇਈਮਾਨਣੀਆਂ ਕਰਕੇ।
ਹੂੰ
ਵੀ ਬੇਈਮਾਨੀ ਨੂੰ, ਬੇਈਮਾਨਣੀ ਨੂੰ, ਬੇਈਮਾਨ ਨੂੰ ਬਰਦਾਸ਼ਤ ਨਹੀਂ ਸੀ ਕੀਤਾ ਜਾਂਦਾ।
ਹੂੰ
ਆਪਾਂ ਖੁਦਗਰਜ਼ ਹੋ ਕੇ ਓਨਾ ਚਿਰ ਬਰਦਾਸ਼ਤ ਕਰਦੇ ਹਾਂ ਜਿੰਨਾ ਚਿਰ ਸਾਡਾ ਮਤਲਬ ਪੂਰਾ ਹੋਈ ਜਾਂਦਾ।
ਕਰੈਕਟ।
ਜਦੋਂ ਸਾਡਾ ਮਤਲਬ ਪੂਰਾ ਹੋਣੋਂ ਹਟ ਗਿਆ, ਉਦੋਂ ਅਸੀਂ ਜਾਣੀ ਉੱਧਰ ਨੂੰ ਤੁਰਨਾ ਵੀ ਮੈਂ ਤੇ ਹੁਣ ਸ਼ਿਕਾਇਤ ਕਰੂੰ।
ਹਾਂ।
ਜਿੱਦਾਂ ਵੀ ਜਿਹੜੇ ਜੀਅ ਨੂੰ ਬਾਅਦ ਚ ਆਪਾਂ ਕਢਾਉਣ ਲਈ ਜ਼ੋਰ ਲਾਉਂਦੇ ਆ, ਪਹਿਲਾਂ ਉਹਨੂੰ ਐਨ ਅੱਡੀ ਚੋਟੀ ਦਾ ਜ਼ੋਰ ਲਿਆਉਣ ਲਈ ਲਾਈ ਜਾਂਦੇ ਆ।
ਕਰੈਕਟ।
ਜਦੋਂ ਵਿਆਹ ਹੋਣਾ ਹੁੰਦਾ ਉਦੋਂ ਅੱਠ ਦਸ ਦਿਨ ਤੇ ਦੋਵੇਂ ਧਿਰਾਂ ਸਾਰੀਆਂ ਧਿਰਾਂ ਭੰਗੜਾ ਨਾਚ ਗਿੱਧਾ ਹੀ ਪਈ ਜਾਂਦਾ ਨਾ, ਕੋਈ ਕੰਮ ਦੀ ਗੱਲ ਉਦੋਂ ਹੋਰ ਤੇ ਕੀਤੀ ਹੀ ਨਹੀਂ ਜਾਂਦੀ ਦੇਖਣ ਪਰਖਣ ਦੀ।
ਹੂੰ ਹੂੰ
ਉਹ ਜਦੋਂ ਹੁਣ ਫੇਰ ਵੀ ਜਦੋਂ ਏਦਾਂ ਭਾਂਡਾ ਮੂਧਾ ਹੋ ਜਾਂਦਾ ਵੀ ਉਹ ਭੱਜ ਗਈ ਜਾਂ ਭੱਜ ਗਿਆ, ਤੇ ਫੇਰ ਆਪਾਂ ਕਹਿੰਦੇ ਹੁਣ ਇਹਨੂੰ ਕਢਾਉਣਾ ਜੀ।
ਕਰੈਕਟ।
ਸੋ ਇਹ ਗੱਲਾਂ ਕੈਨੇਡੀਅਨ ਸਿਸਟਮ 'ਚ ਏਦਾਂ ਨਹੀਂ ਚੱਲਦੀਆਂ, ਸਾਨੂੰ ਅੰਡਰਸਟੈਂਡ ਕਰਨਾ ਪਊਗਾ।
ਜੀ ਜੀ।
ਤੁਸੀਂ ਜੇ ਤਾਂ ਇੱਕ ਗਲਤ ਕੰਮ ਗਲਤ ਆ ਤੇ ਉਹ ਤੁਹਾਡੇ ਲਈ ਉਦੋਂ ਵੀ ਗਲਤ ਹੋਣਾ ਚਾਹੀਦਾ ਜਦੋਂ ਤੋਂ ਤੁਹਾਨੂੰ ਪਤਾ।
ਹੂੰ
ਇਹ ਨਹੀਂ ਵੀ ਜਦੋਂ ਤੁਹਾਨੂੰ ਕੰਮ ਤੋਂ ਕੱਢਿਆ ਉਦੋਂ ਕੈਸ਼ ਕੰਮ ਮਾੜਾ ਹੋ ਗਿਆ, ਜਦੋਂ ਤੁਹਾਡੀ ਲੜਾਈ ਹੋ ਗਈ ਉਦੋਂ ਹਸਬੈਂਡ ਬੁਰਾ ਹੋ ਗਿਆ, ਉਦੋਂ ਵਾਈਫ ਮਾੜੀ ਹੋ ਗਈ, ਹਨਾ।
ਰਾਈਟ। ਹੂੰ
ਇਹ ਇਹ ਕੰਮ ਏਦਾਂ ਨਹੀਂ ਕੈਨੇਡੀਅਨ ਸਿਸਟਮ, ਕੈਨੇਡਾ ਦੇਸ਼ ਏਦਾਂ ਦੇ ਲੋਕਾਂ ਦੇ ਸੁਭਾਵਾਂ ਕਰਕੇ ਨੰਬਰ ਵਨ ਨਹੀਂ ਸੀਗਾ ਤੇ ਨਾ ਇਹਨਾਂ ਨੇ ਏਦਾਂ ਕਰਨਾ ਕਿਸੇ ਦੇ ਕਹਿਣ ਤੇ।
ਜੀ
ਸੋ ਇਸ ਕਰਕੇ ਵੀ ਇਹ ਜਿਹੜਾ ਵਰਕ ਪਰਮਿਟ ਆ, ਇਹ ਵਰਕਰ ਦੀ ਰਿਸਪੌਂਸਿਬਿਲਿਟੀ ਆ ਵੀ ਉਹਨੂੰ ਵੈਲਿਡ ਰੱਖੇ ਤੇ ਜਿੰਨਾ ਚਿਰ ਉਹ ਵੈਲਿਡ ਆ ਵੀ ਆਪਣਾ ਕੰਮ ਕਰੇ, ਉਸ ਤੋਂ ਉਸ ਦੇ ਦੌਰਾਨ ਹੀ ਆਪਣਾ ਪ੍ਰਬੰਧ ਕਰੇ ਜੇ ਉਹਦਾ ਇਰਾਦਾ ਵੀ ਮੈਂ ਗਾਂਹ ਫੇਰ ਰਹਿਣਾ, ਤੇ ਨਹੀਂ ਤੇ ਫਿਰ ਜਦੋਂ ਉਹਦੀ ਮਿਆਦ ਮੁੱਕ ਗਈ ਤੇ ਫਿਰ ਇਹ ਬੜਾ ਕਲੀਅਰ ਆ ਲਾਅ ਦੇ ਵਿੱਚ ਵੀ ਫਿਰ ਕੰਟਰੀ ਛੱਡਣਾ ਜ਼ਰੂਰੀ ਹੋ ਜਾਂਦਾ।
ਜੀ। ਕਰੈਕਟ। ਜੀ।
ਪਰ ਜੇ ਕੋਈ ਇੱਦਾਂ ਨਹੀਂ ਕਰਦੇ ਤੇ ਫਿਰ ਉਹਨਾਂ ਤੇ ਪ੍ਰੋਸੀਡਿੰਗ ਹੋ ਕੇ ਫੜ ਕੇ ਡਿਪੋਰਟ ਕੀਤਾ ਜਾ ਸਕਦਾ।
ਹੂੰ
ਵੀ ਮੈਂ ਇਹ ਵਿਚਾਰ ਰੱਖਦਾ ਵੀ ਇਸ ਜ਼ਿੰਦਗੀ 'ਚ ਜਿੰਨਾ ਚਿਰ ਦਿਲ ਧੜਕਦਾ ਹੈ ਓਨਾ ਚਿਰ ਆਪਾਂ ਸੌਣ ਨਹੀਂ ਆਏ, ਆਪਾਂ ਇਸ ਜ਼ਿੰਦਗੀ ਦੇ ਵਿੱਚ ਥੱਕਣ ਨਹੀਂ ਆਏ।
ਹੂੰ ਹੂੰ
ਜ਼ਿੰਦਗੀ ਜੇ ਮਾਣਨੀ ਹੈ ਤੇ ਸਾਨੂੰ ਜਾਗਦੇ ਰਹਿਣਾ ਪਏਗਾ।
ਜੀ
ਜਿੰਨੀ ਕੁ ਲੋੜ ਹੈ ਸੌਣ ਦੀ, ਆਰਾਮ ਦੀ, ਉੱਥੋਂ ਤੱਕ ਠੀਕ ਹੈ। ਆਪਾਂ ਸੁਸਤ, ਆਲਸੀ, ਲੇਜ਼ੀ ਹੋਣ ਨਹੀਂ ਆਏ ਇਸ ਜੀਵਨ ਦੇ ਵਿੱਚ।
ਬਿਲਕੁਲ ਜੀ।
ਇਸ ਤੋਂ ਪਹਿਲਾਂ ਕਿ ਡੱਬੇ ਦੇ ਵਿੱਚ ਪੈ ਜਾਈਏ, ਆਪਾਂ ਬਹੁਤ ਵਾਰ ਗੱਲ ਕਰਦੇ ਹਾਂ ਵੀ ਇੱਕੋ ਹੀ ਡੱਬਾ ਹੈ, ਅਖੀਰ ਤੇ ਇੱਕੋ ਹੀ ਡੱਬਾ ਹੈ, ਜਿੰਨਾ ਮਰਜ਼ੀ ਵੱਡਾ ਮਹਿਲ ਕਰ ਲਓ।
ਹੂੰ ਕਰੈਕਟ।
ਉਸ ਡੱਬੇ 'ਚ ਪੈਣ ਤੋਂ ਪਹਿਲਾਂ ਸਾਡੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਹੈ ਕਿ ਲੋੜਵੰਦਾਂ ਦੀ ਸਹਾਇਤਾ ਕਰਕੇ ਫ੍ਰੀ ਦੇ ਵਿੱਚ, ਪਖੰਡ ਨਹੀਂ ਪਈ ਸਹਾਇਤਾ ਫ੍ਰੀ ਦੇ ਵਿੱਚ।
ਹੂੰ
ਇਹਦੇ ਨਾਲ ਹੀ ਭੈਣ ਭਰਾ ਲੋਕ ਆ ਜਿਹੜੇ ਉਹਨਾਂ ਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਹੱਲ ਕਰਕੇ ਜੀਵਨ ਆਸਾਨ ਕਰਨਾ, ਉਹਦੇ ਲਈ ਚੌਵੀ ਘੰਟੇ ਵੀ ਜਾਗਣਾ ਪੈ ਜੇ ਤੇ ਸਤਪਾਲ ਸਿੰਘ ਜੌਹਲ ਹਾਜ਼ਰ ਹੀ ਰਹਿੰਦੇ ਹਰ ਵੇਲੇ, ਹਾਜ਼ਰ ਹੀ ਰਹਿਣਾ।
ਹੂੰ ਬਿਲਕੁਲ ਜੀ, ਮੈਂ ਇਸ ਚੀਜ਼ ਸਾਥ ਦਿੰਦਾ ਜੀ, ਬਿਲਕੁਲ। Thank you so much ਜੀ। ਜੌਹਲ ਸਾਹਿਬ, ਅਸੀਂ ਇੱਕ ਅਹਿਮ ਖਬਰ ਥੋੜ੍ਹੀ ਸਾਂਝੀ ਕਰ ਦਈਏ। ਕਹਿੰਦੇ ਜਿਹੜੇ ਜਿਹੜੇ ਇੱਕ ਸੈਕਟਰ ਹੈ ਜੋ ਸਾਨੂੰ ਪ੍ਰੋਟੈਕਟ ਕਰਨ ਦੇ ਵਿੱਚ ਕਈ ਵਾਰੀ ਲੇਟ ਹੋ ਜਾਂਦੇ, ਪਰ ਚਲੋ ਹਰ ਕਰ ਰਹੇ ਨੇ ਆਪਣਾ ਕੰਮ, ਉਹੀ ਸੈਕਟਰ ਸੁਣਿਆ ਕਿ ਚਾਰਜ ਹੋ ਗਏ ਜੀ ਇੰਪੇਅਰਡ ਡਰਾਈਵਿੰਗ ਦੇ ਵਿੱਚ।
ਹਾਂ ਅਰਸ਼, ਇਹ ਨਾ ਵੀ ਦੇਖੋ ਆਪਣੇ ਆਪ ਦੇ ਵਿੱਚ ਜਿਹੜੀ ਹੈਰਾਨੀ ਵਾਲੀ ਗੱਲ ਹੈ, ਇੱਥੇ ਜਦੋਂ ਆਪਾਂ ਕਿਤੇ ਪੁਲਿਸ ਦੇ ਜਿਹੜੇ ਰਿਕਰੂਟਰਸ ਹੁੰਦੇ ਨਾ, ਵੀ ਉਹਨਾਂ ਨਾਲ ਗੱਲ ਕਰੀਏ ਵੀ ਆ ਤੁਹਾਡੇ ਤਾਂ ਜੀ ਫੜੇ ਜਾਂਦੇ ਸ਼ਰਾਬ ਪੀ ਕੇ ਕਈ ਵਾਰੀ, ਵੀ ਜਾਂ ਕਈ ਵਾਰੀ ਲੋਕ ਨਾਲ ਫੋਨਾਂ ਤੇ ਲੋਕਾਂ ਨਾਲ ਬੋਲਦੇ ਨਹੀਂ ਚੱਜ ਨਾਲ, ਬੋਲਦੀਆਂ ਨਹੀਂ ਚੱਜ ਨਾਲ ਤੁਹਾਡੇ ਸਟਾਫ, ਵੀ ਇਹ ਕਿਵੇਂ ਹਾਇਰ ਕਰਦੇ ਹੋ ਤੁਸੀਂ ਇਹਨਾਂ ਨੂੰ?
ਹਾਂ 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 ਹਾਂ
ਇੱਕ ਪਾਸੇ ਤੁਸੀਂ ਕਹਿੰਦੇ ਵੀ ਜੇ ਸੌ ਬੰਦਾ ਅਪਲਾਈ ਕਰਦਾ ਤੇ ਮਸੀਂ ਚਾਰ ਪੰਜ ਨੂੰ ਅਸੀਂ ਸਿਲੈਕਟ ਕਰਦੇ ਹਾਂ।
ਬਿਲਕੁਲ ਬਿਲਕੁਲ।
ਤੇ ਮੈਂ ਪੁੱਛਿਆ ਵੀ ਪਚਾਨਵਿਆਂ ਨੂੰ ਕਿਉਂ ਕੱਢ ਦਿੰਦੇ, ਉਹਨਾਂ ਨੂੰ ਕੀ ਗੱਲ ਆ?
ਹੂੰ ਹੂੰ ਹੂੰ
ਉਹ ਕਹਿੰਦੇ ਜੀ ਵੀ ਵੱਧ ਤੋਂ ਵੱਧ ਬੈਡ ਐਪਲ ਅਸੀਂ ਜਿਹੜੇ ਆ ਬਾਹਰ ਰੱਖਣੇ ਚਾਹੁੰਦੇ ਆ।
ਹਾਂ
ਮਤਲਬ ਹੁਣ ਆਹ ਦੇਖੋ ਚੀਜ਼ਾਂ ਦੱਸਦੀਆਂ ਵੀ ਤੁਸੀਂ ਚਾਰ ਪੰਜ ਦੇ ਵਿੱਚ ਵੀ ਬੈਡ ਐਪਲ ਸਾਰੇ ਚੁਣ ਨਹੀਂ ਸਕੇ, ਸਾਰੇ ਨਹੀਂ ਚੁਣ ਸਕੇ।
ਹੂੰ ਹੂੰ ਹੂੰ
ਸੌ ਨੇ ਅਪਲਾਈ ਕੀਤਾ, ਤੁਸੀਂ ਚਾਰ ਪੰਜ ਰੱਖੇ ਤੇ ਬੈਡ ਐਪਲ ਫੇਰ ਵੀ ਰਹਿ ਗਏ, ਹਨਾ।
ਹੂੰ
ਬਾਕੀ ਇਹ ਜੀ ਵੀ ਚੰਗਾ ਭਲਾ ਐਪਲ ਵੀ ਕਦੋਂ ਗਲ ਜੇ, ਉਹ ਵੀ ਹੁਣ ਤੁਹਾਡੇ ਸਾਹਮਣੇ ਹੀ ਆ ਵੀ ਹਨਾ, ਸੇਬ ਗਲ ਵੀ ਜਾਂਦਾ ਕਈ ਵਾਰੀ, ਚੰਗਾ ਭਲਾ ਪਹਿਲੋਂ ਹੁੰਦਾ। ਸੋ ਕਿਉਂਕਿ ਆਮ ਤੌਰ ਤੇ ਇਹ ਹੁੰਦਾ ਵੀ ਸਮਾਂ ਬਦਲਣ ਤੋਂ ਬਾਅਦ ਕਈ ਵਾਰੀ ਵਿਅਕਤੀਆਂ ਦੀ ਦਿਮਾਗੀ ਸਥਿਤੀ ਵੀ ਬਦਲ ਜਾਂਦੀ ਆ।
ਕਰੈਕਟ।
ਵੀ ਜਿੱਦਾਂ ਪਹਿਲਾਂ ਇੱਥੇ ਕੈਨੇਡਾ ਆਉਣ ਤੋਂ ਪਹਿਲਾਂ ਮਿੰਨਤਾਂ ਹੀ ਕਰੀ ਜਾਂਦੇ ਕੈਨੇਡਾ ਵਾਲੇ ਲੋਕਾਂ ਦੀਆਂ ਆਮ ਤੌਰ ਤੇ ਲੋਕ, ਪਹੁੰਚ ਕੇ ਫੇਰ ਜ਼ਮੀਰ ਬੜੀ ਸੋਹਣੀ ਜਾਗ ਪੈਂਦੀ ਕਈ ਵਾਰੀ, ਪਹਿਲਾਂ ਨਹੀਂ ਇੰਨੀ ਜਾਗਦੀ ਉੱਥੇ ਹੁੰਦਿਆਂ।
ਹੂੰ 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 ਜੀ।
ਸੋ ਇੱਦਾਂ ਹੀ ਇਹ ਭਾਈ ਸਾਹਿਬ ਸੀਗੇ ਜੀ ਵੀ ਸਤਾਰਾਂ ਸਾਲ ਤੋਂ ਸਾਡੀ ਓਪੀ ਜਿਹੜੀ ਓਨਟਾਰੀਓ ਦੀ ਪ੍ਰੋਵਿੰਸ਼ੀਅਲ ਪੁਲਿਸ ਆ, ਵੀ ਉਹਨਾਂ ਦੇ ਵਿੱਚ ਇਹ ਭਰਤੀ ਹੈ।
ਵਾਓ। ਹੂੰ
ਤੇ ਹੁਣ ਨਵਾਂ ਸਾਲ ਇਹਨਾਂ ਨੇ ਇਹ ਚੜਾਇਆ ਵੀ ਪੰਦਰਾਂ ਦਿਨ ਬੀਤਣ ਤੋਂ ਬਾਅਦ, ਕਹਿ ਲਓ ਵੀ ਪੰਦਰਵੇਂ ਦਿਨ ਇਹ ਜਾਰਜੀਅਨ ਬੇ ਦੇ ਵਿੱਚ ਔਨ ਡਿਊਟੀ ਸ਼ਰਾਬੀ ਸੀ, ਔਨ ਡਿਊਟੀ, ਇਹ ਵੀ ਨਹੀਂ ਵੀ ਆਫ ਡਿਊਟੀ ਕਿਤੇ ਟ੍ਰੈਫਿਕ ਸਟਾਪ ਦੇ ਵਿੱਚ ਫਸ ਗਏ ਜਾਂ ਕੁਝ ਹੋ ਗਿਆ, ਔਨ ਡਿਊਟੀ ਸ਼ਰਾਬੀ ਸੀ।
ਹੂੰ ਔਨ ਡਿਊਟੀ।
ਤੇ ਉਸ ਤੋਂ ਬਾਅਦ ਫਿਰ ਜਾਣੀ ਕਿ ਵੀ ਹੁਣ ਸ਼ਰਾਬ ਪੀ ਕੇ ਗੱਡੀ ਚਲਾਉਣ ਦਾ ਜਿਹੜਾ ਸਾਡਾ ਸੈਕਸ਼ਨ ਆ ਕ੍ਰਿਮੀਨਲ ਕੋਡ ਦਾ ਤਿੰਨ ਸੌ ਵੀਹ, ਉਹ ਇਹਨਾਂ ਤੇ ਲੱਗਾ ਤੇ ਨੌਕਰੀ ਤੋਂ ਕਰ ਦਿੱਤਾ ਗਿਆ ਇਹਨਾਂ ਨੂੰ ਸਸਪੈਂਡ, ਤੇ ਗੱਡੀ ਇਹਨਾਂ ਦੀ ਰੱਖ ਲਈ ਗਈ ਆ, ਲਾਇਸੈਂਸ ਵੀ ਰੱਖ ਲਿਆ ਗਿਆ ਜਿੱਦਾਂ ਸਾਰਿਆਂ ਨਾਲ ਹੁੰਦਾ।
ਯਾ ਹੂੰ ਜੀ।
ਤੇ ਪਰ ਹੁਣ ਕਿਉਂਕਿ ਵੀ ਨੌਕਰੀ ਤੋਂ ਸਸਪੈਂਡ ਕੀਤਾ, ਆਮ ਬੰਦਾ ਸਸਪੈਂਡ ਹੋਵੇ ਤੇ ਤਨਖਾਹ ਨਹੀਂ ਮਿਲਦੀ, ਪਰ ਪੁਲਿਸ ਅਫਸਰ ਕੋਈ ਸਸਪੈਂਡ ਹੋਵੇ ਤੇ ਤਨਖਾਹ ਮਿਲਦੀ ਰਹਿੰਦੀ ਆ।
ਹੂੰ ਹੂੰ ਮਿਲਦੀ। ਹੂੰ
ਹੁਣ ਜਿੰਨੇ ਸਾਲ ਇਹ ਕੇਸ ਚੱਲੂਗਾ, ਨਾਲੇ ਤੇ ਘਰ ਬੈਠਣਾ, ਨਾਲੇ ਤਨਖਾਹ ਆਈ ਜਾਣੀ ਆ, ਕਰਨਾ ਪੈਣਾ ਕੁਛ ਨਹੀਂ, ਲੇਕਿਨ ਡਿਫੈਂਡ ਜ਼ਰੂਰ ਕਰਨਾ ਪਊਗਾ ਜੇ ਫਰਦਰ ਇਹਨਾਂ ਨੇ ਜੌਬ ਕਰਨੀ ਆ, ਕਿਉਂਕਿ ਏਜ ਅਜੇ ਜਿਹੜੀ ਉਹ ਉਨੱਤੀ ਆ ਜੀ।
ਬਿਲਕੁਲ। All right, Johal Sahib, thank you so much.